ਪਿੰਡ ਸੋਹਲ ਆ ਜੀ, ਬਹੁਤ ਦੁਖਦਾਈ ਘਟਨਾ ਹੈ ਇਹ। ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ, ਉਹਦੇ ਵਿੱਚ ਇੱਕ ਕੰਗਾਰ ਮਿਲਿਆ। ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ। ਫੋਰੈਂਸਿਕ ਟੀਮਾਂ ਆਈਆਂ ਇੱਥੇ, ਉਹ ਖੰਗਾਰ ਰਹੀਆਂ, ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ। ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਇਹੋ ਜਿਹੀ ਘਟਨਾ ਹੋਈ ਆ, ਜਿਹੜੀ ਮ- ਬਹੁਤ ਮੰਦਭਾਗੀ ਘਟਨਾ ਆ। ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ, ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕੁਲਵੰਤ ਸਿੰਘ ਹੋਣਾ ਦਾ ਮਕਾਨ ਆ। ਤੇ ਇੱਥੇ ਜਿਹੜੀ ਡੈਥ ਹੋਈ ਆ, ਉਹਨੂੰ ਹੁਣ ਪੁਲਿਸ ਹੀ ਦੱਸ ਸਕਦੀ ਜਾਂ ਫੋਰੈਂਸਿਕ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ, ਕੀ ਨਹੀਂ। ਬਾਕੀ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ। ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ, ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ, ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਇਹੋ ਜਿਹੀ ਜਿਹੜੀ ਘਟਨਾ ਆ। ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ। ਇਹ ਸਾਰੇ ਛੀਂਬਿਆਂ ਦੇ ਘਰ ਆ, ਛੀਂਬਿਆਂ ਵਾਲੀ ਗਲੀ ਆ। ਇਹ ਪਰਿਵਾਰ ਕੁਝ ਤੇ ਅੰਮ੍ਰਿਤਸਰ ਗਏ ਆ। ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਆ, ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ, ਜ਼ਿਆਦਾਤਰ ਉੱਧਰ ਰਹਿੰਦੇ ਆ। ਇਹ ਭਾਜੀ ਹੁਣੀ ਜਿਨ੍ਹਾਂ ਦੀ ਡੈੱਡ ਬੋਡੀ ਕਹਿ ਰਹੇ ਆ, ਇਹ ਮਿਸਿੰਗ ਹੈਗੇ ਆ ਪੰਜ ਛੇ ਮਹੀਨੇ ਤੋਂ, ਮਤਲਬ ਲੱਭੇ ਨਹੀਂ ਇਹ। ਮਤਲਬ ਇਹਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕੁ ਮਹੀਨੇ ਪਹਿਲਾਂ, ਤੇ ਹੁਣ ਗੁਰੂ ਮਹਾਰਾਜ ਜਾਣਦੇ ਆ ਵੀ ਇਹ ਕੀ ਹਿਸਾਬ ਕਿਤਾਬ ਹੋਇਆ। ਇਹ ਹੁਣ ਪੁਲਿਸ ਡਈ ਆਪਣੀ ਵੈਰੀਫਿਕੇਸ਼ਨ ਕਰਨ, ਨਾਲ ਫੋਰੈਂਸਿਕ ਟੀਮਾਂ ਵੀ ਆਈਆਂ, ਉਹ ਵੀ ਆਪਣੇ ਕਰ ਰਹੀ ਜਾਂਚ ਕਰ ਰਹੀਆਂ।
ਜਿਹਦੀ ਕਿਹਾ
ਸਿੰਘ ਜੀ, ਠੀਕ ਹੈ ਜੀ। ਉਹ ਅੱਗੇ ਵੀ ਪਹਿਲਾਂ ਵੀ ਆਂਦੇ ਕਿਤੇ, ਪਹਿਲਾਂ ਵੀ ਵਿੱਚੋਂ ਚੱਲ ਜਾਂਦੇ ਸੀ ਬਾਹਰ, ਜਿੱਦਾਂ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਂ ਕਿਦਾਂ ਹਨਾ। ਹੁਣ ਇਹ ਤੇ ਫੋਰੈਂਸਿਕ ਟੀਮ ਹੀ ਦੱਸ ਸਕਦੀ ਵੀ ਡੈੱਡ ਬੋਡੀ ਕਿਹਦੀ ਹੈ, ਤੇ ਚਾਹੇ ਡਾਕਟਰ ਦੱਸ ਸਕਦੇ ਹਨਾ।
ਸਰਪੰਚ ਸਾਹਿਬ, ਇਹਦੇ ਕੋਈ ਕੰਪਲੇਂਟ ਵਗੈਰਾ ਵੀ ਕੀਤੀ ਗਈ ਸੀਗੀ?
ਕੀਤੀ ਗਈ ਮਿਸਿੰਗ ਦੀ?
ਹਾਂ, ਮਿਸਿੰਗ ਦੀ ਕੰਪਲੇਂਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ।
ਕਿਸ ਵੇਲੇ ਦੀ?
ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਦੀ ਗੱਲ ਹੈ। ਤਿੰਨ ਚਾਰ ਸਵੇਰੇ ਨਾਲ ਦੇ ਗੁਆਂਢੀ ਕੰਧ ਕੱਢ ਰਹੇ ਸੀ, ਉਹਨਾਂ ਨੇ ਲਾਗੋਂ ਸਫਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫਿਰ ਥੱਲੇ ਕੰਗਾਰ ਲੱਭਾ, ਉਹਨਾਂ ਨੇ ਫਿਰ ਇਤਲਾਹ ਕੀਤੀ ਥਾਣੇ।
ਕਿੰਨੇ ਕੁ ਫੁੱਟ ਡੂੰਘਾ ਸੀ ਜੀ ਇਹ ਕੰਗਾਲ?
ਕੰਗਾਲ ਦੱਬਿਆ?
ਨਹੀਂ, ਉੱਪਰ ਹੀ ਸੀਗਾ, ਅਸੀਂ ਅੰਦਰ ਗਏ ਨਹੀਂ। ਫੋਰੈਂਸਿਕ ਟੀਮਾਂ ਨੂੰ ਪਤਾ, ਕੋਈ ਲਾਗੇ ਨਹੀਂ ਗਿਆ, ਕਿਉਂਕਿ ਪੁਲਿਸ ਨੇ ਕਿਸੇ ਨੂੰ ਜਾਣ ਨਹੀਂ ਦਿੱਤਾ। ਇਹ ਸਾਰਾ ਕੁਝ ਪੁਲਿਸ ਹੀ ਦੱਸ ਸਕਦੀ ਹੈ ਜੀ।
ਇਹ ਘਟਨਾ ਵਾਪਰੀ ਸੀ, ਵੈਰੀਫਾਈ ਹੋਇਆ?
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਹਦੇ ਸੰਬੰਧ 'ਚ ਇੱਥੇ ਆਏ ਆ, ਬਾਕੀ ਜਾਂਚ ਚੱਲ ਰਹੀ ਹੈ।
ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ?
ਇਹ ਘਰ ਨਹੀਂ ਬੰਦ ਨਹੀਂ, ਖੁੱਲ੍ਹਦੇ ਵੀ ਇੱਥੇ ਨਾ ਅਹ, ਲੇ- ਇਹਨਾਂ ਦੇ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲ੍ਹਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਕੀ ਆ ਰਹਿੰਦੇ।
ਅਸਲ ਮਾਲਕ ਕੌਣ ਹੈਗੇ ਤੇ?
ਇਹ ਕੁਲਵੰਤ ਸਿੰਘ ਦਾ ਘਰ ਹੈ।
ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈਗੀ ਸੀ? ਮਿਸਿੰਗ ਹੈਗਾ
ਉਹ ਚੈੱਕ ਕਰ ਰਹੇ ਆ ਜੀ ਸਾਰਾ ਕਰ ਰਹੇ।
ਸਰ, ਕਿੰਨੇ ਚਿਰ ਪਹਿਲਾਂ ਇਹ ਅਹ, ਘਰ ਬੰਦ ਪਿਆ ਸੀਗਾ?
ਨਹੀਂ, ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਅਹ, ਸ- ਅਹ, ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗੇਗਾ।
ਕਿਹੜੀ ਕਿਹੜੀ ਟੀਮਾਂ ਪਹੁੰਚ ਗਈ ਤੁਹਾਨੂੰ ਜਾਂਚ ਕਰ ਰਹੀ ਹੈ?
ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਉਹ ਕਰ ਰਹੀ ਹੈ ਜਾਂਚ।
ਠੀਕ ਹੈ।